ਤਰਫੋਂ ਡੀਜੀਪੀ ਦੇ ਦਿਸ਼ਾ ਨਿਰਦੇਸ਼ਾਂ ਤੇ ਆਈਟੀਆਈ ਗਰਾਊਂਡ ਵਿਖੇ ਐਥਲੀਟ ਮੀਟ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਚੌਦਾਂ, ਸਤਾਰਾਂ ਅਤੇ ਇਸ ਤੋਂ ਵੱਧ ਉਮਰ ਦੇ ਲੜਕੇ ਅਤੇ ਲੜਕੀਆਂ ਨੇ ਭਾਗ ਲਿਆ। ਇਸ ਤੋਂ ਇਲਾਵਾ ਵਾਲੀਬਾਲ ਅਤੇ ਲੌਂਗ ਜੰਪ ਦੇ ਵਿੱਚ ਵੀ ਸੈਂਕੜੇ ਨੌਜਵਾਨਾਂ ਨੇ ਉਤਸ਼ਾਹ ਦੇ ਨਾਲ ਹਿੱਸਾ ਲੈਂਦਿਆਂ ਖਿਡਾਰੀਆਂ ਨੂੰ ਹਰੀ ਝੰਡੀ ਦਿਖਾ ਕੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਇਸ ਮੌਕੇ ਤੇ ਅਧਿਕਾਰੀ ਅਤੇ ਐਸਐਚਓ ਪੁਲਿਸ ਦੇ ਵੱਲੋਂ ਬੱਚਿਆਂ ਦੇ ਲਈ ਰਿਫਰੈਸ਼ਮੈਂਟ ਦਾ ਵੀ ਪ੍ਰਬੰਧ ਕੀਤਾ ਗਿਆ ਤੇ ਮੁਕਾਬਲਿਆਂ ਦੇ ਜੇਤੂਆਂ ਨੂੰ ਇਨਾਮ ਵੀ ਦਿੱਤੇ ਜਾਣਗੇ।
ਤੇ ਨਾਮ ਕੀ ਆਪਣਾ, ਕਿੱਥੇ ਰਹਿਣ ਵਾਲੇ ਹੋ?
ਮੇਰਾ ਨਾਮ ਜੀ ਰੋਹਿਤ ਠਾਕੁਰ, ਮੈਂ ਇੱਥੇ ਨਵਾਂਸ਼ਹਿਰ ਲੋਕਲ ਹੀ ਰਹਿੰਦਾ ਹਾਂ ਤੇ ਇੱਥੇ ਮੈਂ ਇੱਥੇ ਪੰਜਾਬ ਸਰਕਾਰ ਪੰਜਾਬ ਪੁਲਿਸ ਵੱਲੋਂ ਐਥਲੈਟਿਕ ਮੀਟ ਹੋਈ ਆ, ਉਹ 'ਚ ਆਪਣਾ ਨਾਂ ਲਿਖਵਾਇਆ ਹੋਇਆ ਹੈ। ਇਹ ਬਹੁਤ ਵਧੀਆ, ਮਤਲਬ ਬਹੁਤ ਵਧੀਆ ਇਵੈਂਟ ਕਰਾਇਆ ਹੋਇਆ। ਜਿਹੜੇ ਨਿਆਣੇ ਵਧੀਆ, ਉਹਨਾਂ ਲਈ ਸਭ ਤੋਂ ਵਧੀਆ ਮੋਟੀਵੇਸ਼ਨ ਦਾ ਕਾਰਨ ਵੀ ਬਣਦਾ ਹੈ ਤੇ ਵਧੀਆ ਸਪੋਰਟਸਮੈਨਸ਼ਿਪ ਦੇਖਣ ਨੂੰ ਮਿਲਦੀ ਹੈ। ਬਸ।
ਤੁਸੀਂ ਭਾਗ ਲਿਆ, ਅ, ਜਿਹੜੇ ਬੱਚੇ ਅ, ਨੌਜਵਾਨ ਨਸ਼ੇ ਪਾਸੇ ਜਾ ਰਹੇ ਹੋ, ਉਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਜੀ ਫਿਰ ਨਸ਼ੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਨਸ਼ੇ ਤਾਂ ਨਹੀਂ ਕਰਨੇ ਚਾਹੀਦੇ ਹੈ। ਨਸ਼ੇ ਤੋਂ ਦੂਰ ਰਹੋ, ਬਸ ਸਰੀਰ ਆਪਣਾ ਵਧੀਆ ਰੱਖੋ।
ਇਸ ਪਾਸੇ ਆਓ।
ਹਾਂਜੀ, ਇਸ ਪਾਸੇ ਆਓ, ਵਧੀਆ ਕੋਈ ਵੀ ਪਾਸਾ।
ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਨਵਾਂਸ਼ਹਿਰ ਜ਼ਿਲ੍ਹੇ ਵੱਲੋਂ ਇਹ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਲਈ ਇੱਕ ਐਥਲੈਟਿਕ ਜਿਹੜੀ ਮੀਟ ਆ, ਉਹ ਅਸੀਂ ਕਰਵਾ ਰਹੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਪਿਛਲੇ ਸਾਲ ਵੀ ਜਿਹੜਾ ਅਸੀਂ ਡਿਮਾਂਡ ਸਪਲਾਈ ਨੂੰ ਘੱਟ ਕਰਨ ਦੇ ਲਈ, ਲੋਕਾਂ 'ਚ ਜਾਗਰੂਕਤਾ ਫੈਲਾਉਣ ਦੇ ਲਈ ਕ੍ਰਿਕਟ ਲੀਗ ਵੀ ਕਰਵਾਈ, ਫੁੱਟਬਾਲ ਲੀਗ ਕਰਵਾਈ, ਮੈਰਾਥਨ ਵੀ ਕਰਵਾਈ ਹੈ। ਤੇ ਇਹਦੇ ਵਿੱਚ ਸਾਡਾ ਮੋਟਿਵ ਇਹੀ ਹੈ, ਜਿਹੜੇ ਸਕੂਲਾਂ ਦੇ ਬੱਚੇ ਹੈ, ਕਾਲਜਾਂ ਦੇ ਬੱਚੇ ਹੈ, ਉਹ ਖੇਡਾਂ ਵੱਲ ਆਪਣਾ ਰੁਝਾਨ ਵਧਾਉਣ, ਜਿਹੜਾ ਇਹ ਨਸ਼ਿਆਂ ਦੀ ਬੁਰਾਈ ਤੋਂ ਦੂਰ ਰਹਿਣ। ਇਹ ਸਾਰੇ ਜਿਹੜੇ ਸਾਡੇ ਉਪਰਾਲੇ ਨੇ, ਇਹਦੇ ਵਿੱਚ ਅਸੀਂ ਇਹੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਹ ਨਸ਼ਿਆਂ ਦੀ ਜਿਹੜੀ ਬੁਰਾਈ ਹੈ, ਉਸ ਤੋਂ ਦੂਰ ਰਹਿਣ। ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਸਪਲਾਈ ਸਾਈਡ ਨੂੰ ਘੱਟ ਕਰਨ ਲਈ ਪਿਛਲੇ ਸਾਲ ਅਸੀਂ ਜਿਹੜਾ ਨਸ਼ੇ ਦੇ ਖਿਲਾਫ ਬੜੀ ਸਖਤੀ ਕੀਤੀ ਹੈ। ਅਸੀਂ ਪਿਛਲੇ ਦੋ ਹਜ਼ਾਰ ਚੌਵੀ ਦੇ ਵਿੱਚ ਨਵਾਂਸ਼ਹਿਰ ਪੁਲਿਸ ਵੱਲੋਂ ਪੰਜ ਸੌ ਬਹੱਤਰ ਜਿਹੜੇ ਹੈ ਐਨਡੀਪੀਐਸ ਦੇ ਕੇਸਿਸ ਉਹ ਰਜਿਸਟਰ ਕੀਤੇ ਗਏ ਹੈ ਤੇ ਛੇ ਸੌ ਉਨਤਾਲੀ ਸਮਗਲਰਾਂ ਨੂੰ ਜੇਲ੍ਹ ਭੇਜਿਆ ਗਿਆ ਤੇ ਦੋ ਕਰੋੜ ਤੋਂ ਉੱਤੇ ਦੀ ਪ੍ਰਾਪਰਟੀ ਜਿਹੜੀ ਹੈ, ਉਹਨਾਂ ਦੀ ਅਸੀਂ ਸੀਜ਼ ਕਰਵਾਈ ਹੈਗੀ ਹੈ। ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜੇ ਇਦਾਂ ਦੇ ਉਪਰਾਲੇ ਹੈਗੇ ਆ, ਇਹਨਾਂ ਨੂੰ ਅਸੀਂ ਕਰਦੇ ਰਵਾਂਗੇ। ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ। ਕੋਈ ਮੁਕਤਸਰ ਤੋਂ, ਹੁਸ਼ਿਆਰਪੁਰ ਤੋਂ, ਅੰਮ੍ਰਿਤਸਰ ਤੋਂ ਤੇ ਈਵਨ ਹਿਮਾਚਲ ਤੋਂ ਵੀ ਜਿਹੜੇ ਬੱਚੇ ਆ, ਉਹ ਇੱਥੇ ਪਾਰਟਿਸਿਪੇਟ ਕਰਨ ਆਏ ਹੋਏ ਆ। ਤੇ ਅਸੀਂ ਇਸੇ ਤਰ੍ਹਾਂ ਖੇਡਾਂ ਨੂੰ ਪ੍ਰਮੋਟ ਕਰਦੇ ਰਹਾਂਗੇ ਤੇ ਜਿਹੜੀ ਨਸ਼ੇ ਦੇ ਖਿਲਾਫ ਹੈ, ਉਹ ਜਿਹੜੇ ਅਸੀਂ ਹੋਰ ਵੀ ਪ੍ਰੋਗਰਾਮ ਇਸ ਤਰ੍ਹਾਂ ਕਰਵਾਉਂਦੇ ਰਹਾਂਗੇ।
ਮੀਟ ਵਿੱਚ ਕਿਹੜੇ ਉਮਰ ਦੇ ਬੱਚੇ ਭਾਗ ਲੈ ਰਹੇ ਹੈ?
ਇਹਦੇ ਵਿੱਚ ਜੀ ਇੱਕ ਤਾਂ ਅੰਡਰ ਚੌਦਾਂ ਦੇ ਵਿੱਚ ਅਸੀਂ ਪੰਦਰਾਂ ਸੌ ਮੀਟਰ ਤੇ ਚਾਰ ਸੌ ਮੀਟਰ ਰੱਖਿਆ, ਉਹ 'ਚ ਚੌਦਾਂ ਸਾਲ ਤੋਂ ਘੱਟ ਦੇ ਬੱਚੇ ਆ ਤੇ ਅ, ਵੱਡਿਆਂ ਲਈ ਅਸੀਂ ਵਾਲੀਬਾਲ ਜਿਹੜਾ ਮੈਚ ਹੈ, ਉਹ ਵੀ ਚੱਲ ਰਿਹਾ ਹੈਗਾ ਤੇ ਪੰਦਰਾਂ ਸੌ ਮੀਟਰ ਹੈ, ਉਹਦੇ ਵਿੱਚ ਉਹ ਪਾਰਟਿਸਿਪੇਟ ਕਰ ਰਹੇ ਨੇ।
ਸਰ, ਅੱਜ ਕਿੰਨੇ ਬੱਚਿਆਂ ਨੇ ਭਾਗ ਲਿਆ?
ਹਜੇ ਤੱਕ ਜੀ ਸਾਡੇ ਕੋਲ ਢਾਈ ਸੌ ਦੇ ਨੇੜੇ ਜਿਹੜਾ ਬੱਚਿਆਂ ਨੂੰ ਰਜਿਸਟਰ ਕਰ ਲਿਆ ਹੈਗਾ, ਉਹ ਪਾਰਟਿਸਿਪੇਟ ਕਰ ਰਹੇ ਨੇ ਤੇ ਹੋਰ ਵੀ ਸਾਨੂੰ ਕਾਲਸ ਆ ਰਹੇ। ਸਾਨੂੰ ਉਮੀਦ ਹੈ ਇਹ ਸ਼ਾਮ ਤੱਕ ਸਾਡੀ ਐਥਲੈਟਿਕ ਮੀਟ ਚੱਲੇਗੀ ਕਿ ਹੋਰ ਵੀ ਬੱਚੇ ਇਹ 'ਚ ਪਾਰਟਿਸਿਪੇਟ ਕਰਨਗੇ।
Sir sir sir.